ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਆਪਾਂ ਤੁਹਾਡੇ ਨਾਲ ਇੱਕ ਗੱਲ ਕਰਦੇ ਹਾਂ ਜ਼ਰੂਰੀ, ਜੋ ਕਿ ਹਰ ਹਰ ਇੱਕ ਇਨਸਾਨ ਮੈਥੋਂ ਪੁੱਛਣਾ ਚਾਹੁੰਦਾ। ਮੈਂ ਉਹਨਾਂ ਸਾਰਿਆਂ ਵਾਸਤੇ ਵੀਡੀਓ ਪਾ ਰਹੀ ਹਾਂ ਤੇ ਉਹ ਸਾਰੇ ਸਮਝ ਜਾਣਗੇ ਵੀ ਜ਼ਿੰਦਗੀ ਦੇ ਵਿੱਚ ਆਪਾਂ ਨੂੰ ਕੀ ਕੁਛ ਝੱਲਣਾ ਚਾਹੀਦਾ ਹੈ ਜਾਂ ਕੀ ਕੁਛ ਝੱਲਣਾ ਜ਼ਰੂਰੀ ਹੈ ਜਾਂ ਨਹੀਂ ਜ਼ਰੂਰੀ, ਤੇ ਕਿੱਥੇ ਆਪਾਂ ਨੂੰ ਚੁੱਪ ਕਰਨਾ ਚਾਹੀਦਾ ਤੇ ਕਿੱਥੇ ਨਹੀਂ ਕਰਨਾ ਚਾਹੀਦਾ, ਹਨਾ। ਆਪਾਂ ਉਸ ਵਿਸ਼ੇ 'ਤੇ ਹੁਣ ਵੀਡੀਓ ਬਣਾ ਕੇ ਪਾਉਣੇ ਆ। ਆਪਾਂ ਵੀਡੀਓ ਪਾਉਣੇ ਆ ਜੀ ਗੁਰਬਾਣੀ ਨਾਲ ਜੁੜਨ ਦੇ ਫਾਇਦੇ, ਵੀ ਕੀ ਫਾਇਦੇ ਹੁੰਦੇ ਆ ਗੁਰਬਾਣੀ ਦੇ, ਜਿਹੜਾ ਕਿ ਗੁਰਬਾਣੀ ਨੇ ਮੇਰੇ 'ਤੇ ਅਸਰ ਕੀਤਾ। ਸੋਨੂੰ ਮੈਂ ਦੱਸਿਆ ਸੀ ਪਹਿਲਾਂ ਵੀ ਤੇ ਹੁਣ ਵੀ ਦੱਸ ਰਹੀ ਹਾਂ ਵੀ ਜਿਨ੍ਹਾਂ ਨੇ ਮੇਰੀ ਵੀਡੀਓ ਨਹੀਂ ਦੇਖੀ ਤੇ ਦੁਬਾਰਾ ਦੇਖ ਲੈਣ। ਅੱਜ ਵਾਲੀ ਵੀਡੀਓ 'ਚ ਵੀ ਕੁਛ ਮੈਂ ਉਹਨਾਂ ਬਾਰੇ ਦੱਸਿਆ, ਉਹ ਚੀਜ਼ਾਂ ਬਾਰੇ ਵੀ ਜਿਵੇਂ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ, ਉਹਦੇ ਨਾਲ ਆਪਣੇ ਜਿਹੜੇ ਦੁੱਖ ਤਕਲੀਫਾਂ ਹੁੰਦੇ ਆ ਵੀਰੇ, ਉਹ ਘੱਟ ਜਾਂਦੇ ਆ ਤੇ ਆਪਾਂ ਨੂੰ ਸਹਿਣ ਦੀ ਸ਼ਕਤੀ ਮਿਲਦੀ ਹੈ। ਐ ਨਹੀਂ ਹੁੰਦਾ ਵੀ ਆਪਾਂ ਜਿਵੇਂ ਗੁਰਬਾਣੀ ਨਾਲ ਜੁੜਨ ਲੱਗ ਜਾਂਦੇ ਤੇ ਆਪਾਂ ਨੂੰ ਤੁਰੰਤ ਚਮਤਕਾਰ ਹੋਣ ਲੱਗ ਜਾਂਦੇ। ਠੀਕ ਹੈ, ਜਦੋਂ ਤੁਸੀਂ ਗੁਰਬਾਣੀ ਨਾਲ ਜੁੜ ਜਾਂਦੇ ਹੋ ਨਾ, ਤੁਹਾਡੇ ਦੁੱਖ ਘਟਣ ਲੱਗ ਜਾਂਦੇ ਆ ਤੇ ਜਿਹੜੇ ਦੁੱਖ ਤੁਹਾਨੂੰ ਭਾਰੇ ਲੱਗਦੇ ਆ ਤੇ ਪਰਮਾਤਮਾ ਉਹਨਾਂ ਨੂੰ ਝੱਲਣ ਦੀ ਹਿੰਮਤ ਬਖਸ਼ ਦਿੰਦਾ ਤੁਹਾਡੇ ਵਿੱਚ। ਤੇ ਸਭ ਤੋਂ ਵੱਡੀ ਗੱਲ ਗੁਰਬਾਣੀ ਦਾ ਫਾਇਦਾ ਮੈਂ ਇਹ ਦੇਖਿਆ ਵੀ ਜਦੋਂ ਜਦੋਂ ਪਹਿਲਾਂ ਮੈਂ ਬਹੁਤ ਕਸ਼ਟ ਤਕਲੀਫਾਂ ਕੱਟੀਆਂ, ਤੁਹਾਨੂੰ ਪਤਾ ਵੀ ਮੈਂ ਬਿਮਾਰੀ ਮੇਰੇ 'ਤੇ ਬਹੁਤ ਜ਼ਿਆਦਾ ਉੱਤੋਂ ਦੀ ਪੈ ਚੁੱਕੀ ਸੀ ਅਤੇ ਮੈਂ ਬਹੁਤ ਜ਼ਿਆਦਾ ਬਿਮਾਰੀ ਨਾਲ ਲੜ ਰਹੀ ਸੀ ਅਤੇ ਮੈਨੂੰ ਉਹ ਗੱਲ ਆ ਵੀ ਪਤਾ ਨਹੀਂ ਸੀਗਾ ਵੀ ਪਰਮਾਤਮਾ ਦੇ ਲੜ ਵੀ ਲੱਗਣਾ ਚਾਹੀਦਾ ਬੰਦੇ ਨੂੰ। ਸੋ ਵੀਰੇ, ਓਨਾ ਚਿਰ ਤੁਹਾਨੂੰ ਕੋਈ ਸੁੱਖ ਨਹੀਂ ਮਿਲ ਸਕਦਾ ਜਿੰਨਾ ਚਿਰ ਤੁਸੀਂ ਪਰਮਾਤਮਾ ਨਾਲ ਨਹੀਂ ਜੁੜਦੇ, ਵਾਹਿਗੁਰੂ ਨਾਲ ਨਹੀਂ ਜੁੜਦੇ। ਉਹਦੇ ਨਾਲ ਜੁੜਨ ਦੇ ਬਾਹਲੇ ਜ਼ਿਆਦਾ ਫਾਇਦੇ ਆ ਵੀ ਤੁਸੀਂ ਇੱਕ ਤਾਂ ਦੁੱਖ ਝੱਲਣ ਲੱਗ ਜਾਂਦੇ ਹੋ, ਠੀਕ ਹੈ, ਛੋਟੀ ਛੋਟੀ ਗੱਲ 'ਤੇ ਰੋਣੋਂ ਹਟ ਜਾਂਦੇ ਹੋ, ਅਤੇ ਦੂਜੇ ਨੰਬਰ 'ਤੇ ਵੀ ਤੁਹਾਡਾ ਜਿਹੜਾ ਪਰਿਵਾਰ ਹੈ ਉਹ 'ਤੇ ਵੀ ਪਰਮਾਤਮਾ ਦੀ ਕਿਰਪਾ ਹੋਣ ਲੱਗ ਜਾਂਦੀ ਹੈ, ਤੁਹਾਡੇ ਬੱਚੇ ਤੁਹਾਡੀ ਆਗਿਆ 'ਚ ਰਹਿਣ ਲੱਗ ਜਾਂਦੇ ਆ। ਗੁਰਬਾਣੀ ਨਾਲ ਜੁੜਨ ਦੇ ਤਾਂ ਬਹੁਤ ਜ਼ਿਆਦਾ ਜ਼ਿਆਦਾ ਹੀ ਫਾਇਦੇ ਨੇ। ਹੁਣ ਤੁਸੀਂ ਐਂ ਦੇਖੋ ਵੀ ਜਦੋਂ ਦੀ ਮੈਂ ਗੁਰਬਾਣੀ ਨਾਲ ਜੁੜੀ ਹਾਂ, ਮੇਰੇ ਕਿੰਨੇ ਰੋਗ ਟੁੱਟੇ ਆ, ਠੀਕ ਹੈ। ਮੇਰੇ ਕੋਲ ਰਿਪੋਰਟਾਂ, ਪ੍ਰੂਫ ਸਾਰਾ ਕੁਛ ਹੈ। ਮੈਂ ਕੋਈ ਐਂ ਗੱਲ ਨਹੀਂ ਪਾਉਂਦੀ ਹੁੰਦੀ, ਕਿਉਂਕਿ ਮੈਨੂੰ ਪਤਾ ਹੁੰਦਾ ਵੀ ਕੋਈ ਵੀ ਬੰਦਾ ਆਪਾਂ ਤੋਂ ਪੁੱਛ ਸਕਦਾ ਇਹ ਚੀਜ਼ ਵੀ ਇਹ ਗੱਲ ਹੈਗੀ ਸੀ ਕਿ ਹੈ ਨਹੀਂ ਸੀ। ਦੇਖੋ, ਮੈਨੂੰ 2003 ਦੇ ਵਿੱਚ ਅਲਸਰ ਹੋ ਗਈ ਸੀ, ਠੀਕ ਹੈ ਜੀ। ਅਲਸਰ ਨਾਲ ਮੈਂ ਲੜੀ ਗਈ, ਪਰ ਮੈਨੂੰ ਗੁਰੂ ਨਾਲ ਜੁੜਨ ਦਾ ਨਹੀਂ ਪਤਾ ਲੱਗਿਆ ਵੀ ਗੁਰੂ ਨਾਲ ਜੁੜ ਕੇ ਇਹ ਚੀਜ਼ਾਂ ਹੁੰਦੀਆਂ ਹੁੰਦੀਆਂ, ਹੈ ਨਾ। ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਮਿਹਰ ਹੋਈ, ਮੈਂ ਗੁਰਬਾਣੀ ਨਾਲ ਜੁੜ ਗਈ, ਪਰਮਾਤਮਾ ਨਾਲ ਜੁੜ ਗਈ। ਅਤੇ ਆਪਾਂ ਤੁਹਾਨੂੰ ਦੱਸਿਆ ਵੀ ਮੈਂ ਮਠਿਆਈ ਸਰ ਗੁਰੂ ਘਰ ਮੱਸਿਆ ਨਹਾਉਂਦੀ ਰਹੀ ਹਾਂ, ਪੰਜ ਮੱਸਿਆ ਨਹਾਤੀ ਸੀ ਉੱਥੇ। ਅਤੇ ਉਹਦੇ ਵਿੱਚ ਵਿੱਚ ਵੀ ਮੈਂ ਵੀਟ ਗਰਾਸ ਪੀਤਾ ਬੀਜ ਕੇ, ਉਹ ਵੀ ਤੁਹਾਨੂੰ ਦੱਸਿਆ ਸੀ, ਉਹ ਵੀ ਪੀ ਗਈ ਅਤੇ ਨਾਲੇ ਮੈਂ ਗੁਰੂ ਮਹਾਰਾਜ ਨਾਲ ਜੁੜ ਗਈ, ਪਰਮਾਤਮਾ ਨਾਲ ਜੁੜ ਗਈ, ਕਿਉਂਕਿ ਵੀਟ ਗਰਾਸ ਮੈਂ ਰੱਬ ਦਾ ਨਾਂ ਲਾ ਕੇ ਪੀਂਦੀ ਸੀ ਵੀ ਪਰਮਾਤਮਾ ਮੈਨੂੰ ਫਾਇਦਾ ਹੋ ਜੇ, ਫਾਇਦਾ ਹੋ ਜੇ। ਸੱਚੇ ਪਾਤਸ਼ਾਹ ਵਾਹਿਗੁਰੂ ਨੇ ਐਸੀ ਮਿਹਰ ਕਰੀ ਮੇਰੇ 'ਤੇ, ਐਸੀ ਮਿਹਰ ਕਰੀ ਵੀ ਜਿਹੜੀ ਅਲਸਰ ਦੀ ਬਿਮਾਰੀ ਸੀ ਨਾ, ਉਹ ਮੇਰੀ ਟੁੱਟ ਗਈ।
ਵੀ ਜਿਵੇਂ ਮੈਂ ਜੋ ਵੀ ਚੀਜ਼ ਖਾ ਲੈਂਦੀ ਸੀ, ਮੈਨੂੰ ਫਲੱਸ਼ ਜਾਣਾ ਪੈਂਦਾ ਸੀ, ਮੈਨੂੰ ਬਲੀਡਿੰਗ ਆਉਂਦੀ ਸੀ, ਵੀ ਮੈਥੋਂ ਖੜ੍ਹਾ ਤੱਕ ਨਹੀਂ ਸੀ ਹੋਇਆ ਜਾਂਦਾ ਜਦੋਂ ਮੈਂ ਦੋ ਵਾਰੀ ਵਗ ਜਾਂਦੀ ਸੀਗੀ। ਅਤੇ ਇਹੋ ਜਿਹੀ ਕਿਰਪਾ ਕਰੀ ਪਰਮਾਤਮਾ ਨੇ, ਇਹੋ ਜਿਹੀ ਕਿਰਪਾ ਕਰੀ, ਮੇਰੀ ਅਲਸਰ ਟੁੱਟ ਗਈ ਅਤੇ ਮੈਂ ਹੁਣ ਆਮ ਨੋਰਮਲ ਜ਼ਿੰਦਗੀ ਜਿਉਂ ਰਹੀ ਹਾਂ। ਜਿਵੇਂ ਆਮ ਵੀ ਮੈਂ ਹੁਣ ਖਾ ਪੀ ਲੈਂਦੀ ਹਾਂ, ਪਰ ਇਹ ਨਹੀਂ ਹੈਗਾ ਵੀ ਜਿਵੇਂ ਅੱਗੇ ਤਾਂ ਮੈਨੂੰ ਖਾਣ ਸਾਰ ਫਲੱਸ਼ ਜਾਣਾ ਪੈਂਦਾ ਸੀ, ਐਸਾ ਹੁਣ ਕੁਛ ਵੀ ਨਹੀਂ। ਮੈਂ ਬਿਲਕੁਲ ਠੀਕ ਹਾਂ, ਮੇਰੀ ਅਲਸਰ ਟੁੱਟ ਗਈ ਅਤੇ ਮੈਨੂੰ ਦਵਾਈ ਛੱਡੀ ਨੂੰ ਵੀ 4, 4.5 ਸਾਲ ਹੋ ਗਏ ਨੇ। ਜਿਹੜੀ ਦਵਾਈ ਮੇਰੀ ਰੈਗੂਲਰ ਚੱਲ ਰਹੀ ਸੀ 18 17 ਸਾਲ ਤੋਂ, ਉਹ ਮੈਂ ਛੱਡਤੀ ਦਵਾਈ। ਇਹ ਗੁਰਬਾਣੀ ਨਾਲ ਜੁੜਨ ਦੇ ਫਾਇਦੇ ਆ। ਗੁਰਬਾਣੀ ਨਾਲ ਜੁੜਨ ਤੋਂ ਬਾਅਦ ਹੀ ਮੇਰੇ ਨਾਲ ਚਮਤਕਾਰ ਹੋਇਆ। ਅਤੇ ਮੈਨੂੰ ਸਾਹ ਹੁੰਦਾ ਸੀ, ਸਾਹ ਵੀਰੇ ਤੁਸੀਂ ਸੋਚ ਨਹੀਂ ਸਕਦੇ ਵੀ ਮੈਂ ਨਿੰਬੂ ਦਾ ਪਾਣੀ ਜਾਂ ਅੰਬ ਦਾ ਅਚਾਰ ਖਾ ਨਹੀਂ ਸੀ ਸਕਦੀ, ਵੀ ਮੇਰਾ ਜੀਅ ਕਰਦਾ ਪਰ ਮੈਂ ਖਾ ਨਹੀਂ ਸੀ ਸਕਦੀ। ਜਦੋਂ ਖਾ ਲੈਂਦੀ, ਨਾਲ ਦੀ ਨਾਲ ਛਾਤੀ ਛੈਂ ਛੈਂ ਛੈਂ, ਵੀ ਮੇਰਾ ਬੁਰਾ ਹਾਲ ਹੋ ਜਾਂਦਾ ਸੀਗਾ। ਅਤੇ ਆਪਾਂ ਤੁਹਾਨੂੰ ਦੱਸਿਆ ਵੀ ਪਰਮਾਤਮਾ ਨਾਲ ਜੁੜਨ ਦੇ ਫਾਇਦੇ ਆ ਵੀ ਇਹ ਸਾਰੇ ਫਾਇਦੇ। ਅਕਾਲ ਪੁਰਖ ਵਾਹਿਗੁਰੂ ਨੇ ਐਸੀ ਕਿਰਪਾ ਕੀਤੀ, ਮੇਰਾ ਸਾਹ ਵੀ ਟੁੱਟ ਗਿਆ। ਜਿਹੜਾ ਸਾਹ ਸੀ ਉਹ ਮੇਰਾ ਟੁੱਟ ਗਿਆ। ਇਹ ਗੁਰਬਾਣੀ ਨਾਲ ਜਦੋਂ ਮੈਂ ਜੁੜੀ ਹਾਂ, ਉਦੋਂ ਬਾਅਦ ਮੇਰੇ ਨਾਲ ਚਮਤਕਾਰ ਹੋਏ ਨੇ। ਪਰਮਾਤਮਾ ਨੇ ਮੇਰੇ ਇਹ ਰੋਗ ਪੱਕਾ ਤੋੜੇ ਨੇ, ਪ੍ਰੂਫ ਹੈ ਮੈਂ ਜਿਉਂਦੀ ਜਾਗਦੀ ਇਹ ਚੀਜ਼ ਦੀ। ਅਤੇ ਇੱਕ ਸੀ ਮੈਨੂੰ ਮਾਈਗ੍ਰੇਨ ਸਿਰ ਦਾ। ਸਿਰ ਦਾ ਮੈਨੂੰ ਸਭ ਤੋਂ ਵੱਡਾ ਰੋਗ ਸੀ, ਸਭ ਤੋਂ ਜਿੱਡਾ ਵੀ ਕਹਿੰਦੇ ਵੱਡਾ ਰੋਗ ਸੀਗਾ, ਵੀ ਜਦੋਂ ਮੇਰਾ ਸਿਰ ਉੱਠ ਖੜ੍ਹਦਾ ਸੀ, ਮੇਰਾ ਚੌਥੇ ਕੁ ਦਿਨ ਸਿਰ ਉੱਠ ਖੜ੍ਹਦਾ ਸੀ, ਇਹੋ ਜਿਹੇ ਹਿਸਾਬ ਨਾਲ ਉੱਠਦਾ ਸੀ, ਮੇਰੀਆਂ ਅੱਖਾਂ ਬੰਦ ਹੋ ਜਾਂਦੀਆਂ ਸੀ। ਜਿੰਨਾ ਚਿਰ ਉਹ ਮਤਲਬ ਦਰਦ ਹੁੰਦਾ ਸੀ ਨਾ, ਵੀ ਮੈਂ ਚਾਹ ਕੇ ਵੀ ਅੱਖ ਨਹੀਂ ਸੀ ਖੋਲ੍ਹ ਸਕਦੀ, ਇੰਨਾ ਜ਼ਿਆਦਾ ਮੈਨੂੰ ਉਹ ਦਰਦ ਨੇ ਭੈੜਾ ਪਾਇਆ ਹੋਇਆ ਸੀ। ਸਭ ਤੋਂ ਵੱਧ ਮੈਨੂੰ ਉਹ ਚੀਜ਼ ਨੇ ਦੁਖੀ ਕੀਤਾ ਹੋਇਆ ਸੀ ਵੀ ਮੇਰਾ ਜਦੋਂ ਸਿਰ ਉੱਠ ਖੜ੍ਹਦਾ, ਮੈਨੂੰ ਉਹਦੀ ਉਹ ਕਰਨਾ ਪੈ ਜਾਂਦਾ। ਜਦੋਂ ਤੋਂ ਮੈਂ ਅਕਾਲ ਪੁਰਖ ਵਾਹਿਗੁਰੂ ਨਾਲ ਜੁੜ ਗਈ, ਗੁਰਬਾਣੀ ਨਾਲ ਜੁੜ ਗਈ, ਮੇਰੇ ਤਿੰਨ ਰੋਗ ਟੁੱਟ ਗਏ ਜੀ, ਸਾਹ, ਅਲਸਰ ਅਤੇ ਮਾਈਗ੍ਰੇਨ। ਤਿੰਨ ਰੋਗ ਮੇਰੇ ਗੁਰਬਾਣੀ ਨੇ ਤੋੜਿਆ। ਜਿਉਂ ਮੈਂ ਗੁਰਬਾਣੀ, ਅਲਸਰ ਤਾਂ ਐਡੀ ਭੈੜੀ ਚੀਜ਼ ਸੀ, ਮੈਨੂੰ ਲੱਗਦਾ ਹੀ ਨਹੀਂ ਸੀ ਵੀ ਇਹ ਦਵਾਈਆਂ ਮੇਰੀਆਂ ਛੁੱਟਣਗੀਆਂ ਜਾਂ ਮੇਰਾ ਖਹਿੜਾ ਛੁੱਟ ਜੂ। ਅਤੇ ਉਹਦੀ ਦਵਾਈ ਅਲਸਰ ਦੀ ਮਹਿੰਗੀ ਵੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਮਹਿੰਗੀ ਹੈ, ਵੀ ਆਪਾਂ ਆਮ ਬੰਦਾ ਤਾਂ ਇੰਨੀ ਦਵਾਈ ਮਹਿੰਗੀ ਖਾ ਹੀ ਨਹੀਂ ਸਕਦਾ ਵੀਰੇ, ਉਹ ਵੀ ਲਾਈਫ ਟਾਈਮ। ਅਤੇ ਪਰਮਾਤਮਾ ਨੇ ਆਪਣੇ ਤਿੰਨ ਰੋਗ ਤੋੜਤੇ, ਸੱਚੇ ਪਾਤਸ਼ਾਹ ਦੀ ਮਿਹਰਬਾਨੀ ਆ ਵੀ ਆਪਾਂ ਗੁਰਬਾਣੀ ਨਾਲ ਜੁੜੇ, ਆਪਾਂ ਨੂੰ ਅਕਲ ਨਹੀਂ ਸੀ। ਹੁਣ ਆਪਾਂ ਡੇਲੀ ਸੁਖਮਨੀ ਸਾਹਿਬ ਸੁਣਦੇ ਹਾਂ, ਰਹਿਰਾਸ ਸਾਹਿਬ ਸੁਣਦੇ ਹਾਂ, ਜਪਜੀ ਸਾਹਿਬ ਅਤੇ ਚੌਪਈ ਸਾਹਿਬ ਕਰਦੇ ਹਾਂ, ਜਦੋਂ ਟਾਈਮ ਲੱਗਦਾ ਮੂਲ ਮੰਤਰ ਵੀ ਪੜ੍ਹਦੇ ਹਾਂ। ਵਾਹਿਗੁਰੂ ਵਾਹਿਗੁਰੂ ਜਪਣ ਦੀ ਤਾਂ ਆਪਾਂ ਨੂੰ ਆਦਤ ਹੀ ਪੈ ਚੁੱਕੀ ਹੈ ਵੀ ਖਾਣਾ ਬਣਾਉਣਾ, ਕੁਛ ਕਰਨਾ, ਘਰ ਦੇ ਵਿੱਚ ਕੋਈ ਕੰਮ ਕਰਨਾ, ਉਹ ਤਾਂ ਆਦਤ ਹੀ ਪੈ ਗਈ ਵੀ ਧੰਨ ਗੁਰੂ ਰਾਮਦਾਸ, ਧੰਨ ਗੁਰੂ। ਇਹ ਤਾਂ ਰਾਮਦਾਸ ਤਾਂ ਜਾਣੀ ਕਿ ਇੱਕ ਰਿਪੀਟ ਹੋ ਚੁੱਕਿਆ ਵੀ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਰੋਟੀ ਖਾਣ ਤੋਂ ਪਹਿਲਾਂ, ਕੁਛ ਖਾਣ ਪੀਣ ਤੋਂ ਪਹਿਲਾਂ ਇਹ ਮੂੰਹ ਚੋਂ ਨਿਕਲਣਾ ਮੇਰੀ ਆਦਤ ਹੀ ਬਣ ਚੁੱਕੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਹੋ ਗਈ ਮੇਰੇ 'ਤੇ ਵੀ ਮਹਾਰਾਜ ਨੇ ਮੈਨੂੰ ਆਪਣੇ ਲੜ ਲਾ ਲਿਆ। ਉਦੋਂ ਹੀ ਮੈਨੂੰ ਅਕਲ ਆਈ ਹੈ, ਗੁਰੂ ਮਹਾਰਾਜ ਦੇ ਲੜ ਲੱਗ ਕੇ ਮੈਨੂੰ ਪਤਾ ਲੱਗਿਆ ਵੀ ਪਰਮਾਤਮਾ ਤੋਂ ਬਿਨਾਂ ਇੱਥੇ ਕੋਈ ਬਾਂਹ ਨਹੀਂ ਫੜਦਾ। ਫਿਰ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਹਾਂ ਵੀ ਪਰਮਾਤਮਾ ਨੂੰ ਬਿਨਾਂ ਇੱਥੇ ਕੋਈ ਬਾਂਹ ਨਹੀਂ ਫੜਦਾ ਤੁਹਾਡੀ। ਇਹ ਝੂਠੇ ਰਿਸ਼ਤੇ, ਝੂਠੇ ਕੂੜੇ ਦੇ ਕੂੜਾ ਕਰਕਟ ਇਕੱਠਾ ਇਕੱਠਾ ਕੀਤਾ ਹੁੰਦਾ ਆਪਾਂ, ਜਿਨ੍ਹਾਂ ਤੋਂ ਆਪਾਂ ਉਮੀਦ ਰੱਖਦੇ ਹਾਂ ਵੀ ਆਹ ਮੇਰੇ ਨਾਲ ਆ, ਉਹ ਮੇਰੇ ਨਾਲ ਆ, ਹੁੰਦਾ ਕੋਈ ਵੀ ਨਹੀਂ। ਬਸ ਭੁਲੇਖੇ 'ਚ ਹੀ ਆਪਾਂ ਜ਼ਿੰਦਗੀ ਕੱਢ ਜਾਂਦੇ ਹਾਂ। ਆਪਾਂ ਤਾਂ ਇਹ ਭੁਲੇਖਿਆਂ 'ਚੋਂ ਨਿਕਲ ਗਏ, ਤੁਸੀਂ ਵੀ ਨਿਕਲ ਜਾਓ।
ਕਿਉਂਕਿ ਆਪਾਂ ਤਾਂ ਸਿਰਫ ਪਰਮਾਤਮਾ ਦਾ ਲੜ ਫੜਿਆ ਹੋਇਆ। ਕੁਛ ਦੁੱਖ ਦਾ, ਕੋਈ ਘਰੇ ਨੁਕਸਾਨ ਕੁਛ ਵੀ ਹੁੰਦਾ, ਉਹ ਪਰਮਾਤਮਾ ਨੂੰ ਯਾਦ ਕਰੀਦਾ ਵੀ ਪਰਮਾਤਮਾ ਤੂੰ ਹੀ ਹੈ, ਤੂੰ ਇਹ ਚੀਜ਼ ਕੀਤੀ ਹੈ, ਤੂੰ ਇਹਦੇ ਵਿੱਚੋਂ ਕੱਢਣਾ। ਦੁੱਖ ਤਕਲੀਫ ਵੀਰੇ ਸਾਰਿਆਂ ਦੀ ਜ਼ਿੰਦਗੀ 'ਚ ਹੁੰਦੇ ਆ, ਇਹ ਨਹੀਂ ਹੁੰਦਾ ਵੀ ਇੱਕ ਹੀ ਇਸ ਦੁਨੀਆ 'ਤੇ ਆ ਕੇ ਦੁੱਖ ਭਰਦਾ, ਸਾਰਿਆਂ ਦੀ ਜ਼ਿੰਦਗੀ 'ਚ ਦੁੱਖ ਹੁੰਦੇ ਹੀ ਹੁੰਦੇ ਆ। ਇਹ ਗੱਲ ਲੜ ਬੰਨ੍ਹ ਲਓ ਵੀ ਦੁੱਖ ਸਾਰਿਆਂ ਦੀ ਜ਼ਿੰਦਗੀ 'ਚ ਹੁੰਦੇ ਆ। ਐ ਨਹੀਂ ਹੈਗਾ ਕੋਈ ਵੀ ਖੁਸ਼ ਹੋਈ ਜਾਂਦਾ, ਹੱਸੀ ਜਾਂਦਾ, ਜਾਂ ਕੋਈ ਬੰਦਾ ਚਲਾਕੀਆਂ ਕਰ ਰਿਹਾ ਉਹ ਦੁਖੀ ਨਹੀਂ, ਦੁਖੀ ਸਾਰੇ ਹੁੰਦੇ ਆ। ਕੋਈ ਆਪਣੇ ਵਰਗਾ ਬੋਲ ਕੇ ਦੱਸ ਦਿੰਦਾ ਅਤੇ ਕੋਈ ਦੱਸਦਾ ਨਹੀਂ ਗਾ। ਅਤੇ ਜ਼ਿੰਦਗੀ ਹੈ ਵੀਰੇ, ਜ਼ਿੰਦਗੀ 'ਚ ਸੰਘਰਸ਼ ਕਰਨਾ ਪੈਂਦਾ, ਲੜਨਾ ਪੈਂਦਾ, ਫਿਰ ਜਾ ਕੇ ਕਿਤੇ ਹੱਕ ਮਿਲਦੇ ਆ। ਅਤੇ ਹੱਕ ਐਂ ਕੋਈ ਦਿੰਦਾ ਵੀ ਨਹੀਂ। ਜੇ ਤੁਸੀਂ ਕਹੋ ਨਾ ਵੀ ਰੋ ਕੇ ਕੋਈ ਤੁਹਾਨੂੰ ਹੱਕ ਦੇ ਦੂ, ਕੋਈ ਨਹੀਂ ਦਿੰਦਾ ਵੀਰੇ, ਹੱਕ ਲੜ ਕੇ ਹੀ ਲੈਣੇ ਪੈਂਦੇ ਆ। ਇਹ ਗੱਲ ਸੱਚ ਹੈ ਵੀ ਜਦੋਂ ਤੁਸੀਂ ਹੱਕ ਮੰਗੋਗੇ ਤੁਹਾਡਾ ਕਈਆਂ ਨਾਲ ਫਰਕ ਪੈਂਦਾ, ਪੈਂਦਾ ਪੈ ਜਾਣ ਦੇ, ਪਰ ਆਪਣਾ ਹੱਕ ਨਾ ਛੱਡੋ। ਹੱਕ ਤਾਂ ਲੈਣਾ ਹੀ ਹੁੰਦਾ ਵੀਰੇ, ਠੀਕ ਆ। ਬੇਗਾਨਾ ਖਾਓ ਨਾ, ਪਰ ਆਪਣਾ ਛੱਡੋ ਨਾ, ਆਪਦਾ ਹੱਕ ਜ਼ਰੂਰ ਲਓ। ਆਪਦੇ ਹੱਕ ਲਈ ਲੜਨਾ ਕੋਈ ਪਾਪ, ਕੋਈ ਗਲਤ ਨਹੀਂ ਹੁੰਦਾ। ਪਾਪ ਹੁੰਦਾ ਕਿਸੇ ਚੀਜ਼ 'ਤੇ ਆਪਾਂ ਦਾਬਾ ਕਰਦੇ ਹਾਂ, ਕਿਸੇ ਦੀ ਚੀਜ਼ ਦੱਬਦੇ ਹਾਂ, ਉਹਨੂੰ ਆਪਾਂ ਪਾਪ ਕਹਿ ਸਕਦੇ ਹਾਂ। ਹੱਕ ਲੈਣ ਨੂੰ ਕਦੇ ਆਪਾਂ ਪਾਪ ਨਹੀਂ ਕਹਿ ਸਕਦੇ, ਉਹ ਆਪਣਾ ਹੱਕ ਹੁੰਦਾ। ਕਿਉਂਕਿ ਜੇ ਆਪਾਂ ਹੱਕ ਨਾ ਲਵਾਂਗੇ, ਆਪਣੇ ਹੱਕਾਂ ਲਈ ਲੜਾਂਗੇ ਨਾ, ਤਾਂ ਖਾਵਾਂਗੇ ਕਿੱਥੋਂ? ਠੀਕ ਹੈ, ਇਹ ਵੀ ਸੱਚਾਈ ਹੈ ਵੀ ਪੇਟ ਭਰਨ ਲਈ ਆਪਾਂ ਨੂੰ ਬਹੁਤ ਕੁਛ ਕਰਨਾ ਪੈਂਦਾ, ਠੀਕ ਹੈ ਨਾ ਜੀ। ਅਤੇ ਬਾਕੀ ਮੈਂ ਤੁਹਾਨੂੰ ਵਾਰ-ਵਾਰ ਕਹਿਣੀ ਆ ਵੀ ਤੁਸੀਂ ਗੁਰਬਾਣੀ ਨਾਲ ਜੁੜ ਕੇ, ਵਿੱਚ ਬੀਬੀਆਂ ਕਹਿੰਦੀਆਂ ਵੀ ਸਾਡਾ ਗੁਰਬਾਣੀ ਨੂੰ ਦਿਲ ਨਹੀਂ ਕਰਦਾ, ਪਾਠ ਪੜ੍ਹਨ ਨੂੰ ਜੀਅ ਨਹੀਂ ਕਰਦਾ, ਟਾਈਮ ਨਹੀਂ ਲੱਗਦਾ। ਵੀਰੇ ਕੁਛ ਨਹੀਂ ਹੁੰਦਾ, 20-25 ਮਿੰਟਾਂ 'ਚ ਦੋਨੇ ਪਾਠ ਹੋ ਜਾਂਦੇ ਆ। ਸੋ ਪਾਠ ਲਈ ਟਾਈਮ ਜ਼ਰੂਰ ਕੱਢੋ। ਦੇਖ ਵੀਰੇ, ਬਿਨਾਂ ਪਰਮਾਤਮਾ ਤੋਂ ਤਾਂ ਕੁਛ ਨਹੀਂ ਮਿਲਣਾ, ਵੀ ਮੈਂ ਤੁਹਾਡੇ ਕੋਲ ਝੂਠ ਮਾਰੀ ਜਾਵਾਂ, ਕੋਈ ਫਾਇਦਾ ਨਹੀਂ। ਜਿਸ ਵੀ ਧਰਮ ਨੂੰ ਮੰਨਦੇ ਹੋ, ਪਰਮਾਤਮਾ ਨੂੰ, ਜਿਸ ਚੀਜ਼ ਨੂੰ ਮੰਨਦੇ ਹੋ, ਮੰਨਣਾ ਹੀ ਪੈਣਾ। ਉਹਦੇ ਨਾਲ ਤੁਹਾਡੇ ਘਰੇ ਨਾ ਇੱਕ ਵੀ ਤੁਹਾਡੇ ਜਿਹੜੇ ਬੱਚੇ ਆ, ਉਹਨਾਂ ਦੀ ਲਾਈਫ ਵੀ ਵਧੀਆ ਹੋ ਜਾਂਦੀ, ਤੁਹਾਡੇ ਬੱਚੇ ਵੀ ਚਿੜਚਿੜੇ ਨਹੀਂ ਬਣਦੇ। ਜਦੋਂ ਤੁਸੀਂ ਖੁਦ ਗੁਰਬਾਣੀ ਪੜ੍ਹਦੇ ਹੋ, ਬਚਪਨ 'ਚ ਤੁਸੀਂ ਬੱਚਿਆਂ ਦੇ ਸਾਹਮਣੇ ਗੁਰਬਾਣੀ ਪੜ੍ਹਦੇ ਹੋ, ਤਾਂ ਬੱਚਿਆਂ ਨੂੰ ਵੀ ਗੁਰਬਾਣੀ ਨਾਲ ਪਿਆਰ ਹੋ ਜਾਂਦਾ। ਇਹ ਚੀਜ਼ 100% ਸੱਚ ਹੈ ਵੀ ਮੈਂ ਗੁਰਬਾਣੀ ਨਾਲ ਜੁੜੀ, ਮੈਂ ਤਾਂ ਕੌਣ ਆ, ਅਕਾਲ ਪੁਰਖ ਵਾਹਿਗੁਰੂ ਨੇ ਜੋੜਿਆ। ਉੱਥੋਂ ਦੀਪੂ ਪੜ੍ਹਨ ਲੱਗ ਗਿਆ, ਉੱਥੋਂ ਗੁੜੀਆ ਪੜ੍ਹਨ ਲੱਗ ਗਈ, ਵੀ ਉਹਨਾਂ ਨੂੰ ਵੀ ਗੁਰਬਾਣੀ ਨਾਲ ਪਿਆਰ ਹੋ ਗਿਆ। ਕਹਿੰਦੇ ਹੁੰਦੇ ਵੀ ਮਾਂ ਪਿਓ ਜਿਵੇਂ ਕਰਦਾ ਬੱਚਾ ਉਵੇਂ ਸਿੱਖਦਾ, ਇਹ ਗੱਲ ਸੱਚ ਹੈ। ਜਦੋਂ ਤੁਸੀਂ ਛੋਟੇ ਹੁੰਦੇ ਬੱਚਿਆਂ ਨੂੰ ਇੱਧਰ ਪਾ ਲਓਗੇ ਨਾ, ਤਾਂ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ, ਠੀਕ ਹੈ। ਇਹ ਮੇਰੀ ਅੱਜ ਜੇ ਬਾਂਹ ਫੜੀ ਆ ਪਰਮਾਤਮਾ ਨੇ, ਆਪਾਂ ਗੁਰਬਾਣੀ ਦਾ ਖਹਿੜਾ ਨਹੀਂ ਛੱਡਿਆ। ਮਾੜੇ ਹਾਲਾਤਾਂ 'ਚ ਵੀ ਆਪਾਂ ਗੁਰਬਾਣੀ ਪੜ੍ਹੀ ਗਏ ਹਾਂ। ਜਦੋਂ ਕੋਲ 1 ਰੁਪਈਆ ਵੀ ਨਹੀਂ ਸੀ ਹੁੰਦਾ, ਫਿਰ ਵੀ ਗੁਰਬਾਣੀ ਪੜ੍ਹੀ ਗਏ ਹਾਂ। ਇਹ ਆਸਾਂ 'ਤੇ ਵੀ ਕੋਈ ਗੱਲ ਨਹੀਂ, ਆਪਾਂ ਗੁਰਬਾਣੀ ਪੜ੍ਹਦੇ ਹਾਂ, ਪਰਮਾਤਮਾ ਆਪਾਂ ਨੂੰ ਜ਼ਰੂਰ ਦੇਊਗਾ, ਆਪਾਂ ਮਿਹਨਤ ਕਰਦੇ ਹਾਂ। ਇੱਕ ਆਪਣੀ ਆਸ ਨਾ ਛੱਡਿਓ, ਕਿਸੇ ਵੀ ਚੀਜ਼ ਨੂੰ ਤੁਸੀਂ ਮਨ 'ਚ ਧਾਰ ਲਿਆ ਨਾ, ਉਹ ਆਸ ਨਾ ਛੱਡਿਓ, ਫਿਰ ਪਰਮਾਤਮਾ ਕਦੇ ਨਹੀਂ ਤੁਹਾਡੀ ਆਸ ਟੁੱਟਣ ਦਿੰਦਾ। ਆਸ ਬਸ ਮੈਂ ਤੁਹਾਨੂੰ ਵਾਰ-ਵਾਰ ਕਹਿਣੀ ਹੈ, ਬੰਦੇ ਤੋਂ ਨਹੀਂ ਰੱਖਣੀ। ਜਦੋਂ ਤੁਸੀਂ ਬੰਦਿਆਂ ਤੋਂ ਆਸਾਂ ਰੱਖੋਗੇ, ਉਹ ਟੁੱਟਦੀਆਂ ਵੀਰੇ, ਉਹ ਟੁੱਟਦੀਆਂ, ਮੇਰੀਆਂ ਵੀ ਟੁੱਟੀਆਂ। ਜਿਹੜੀ ਆਸ ਆਪਾਂ ਪਰਮਾਤਮਾ ਤੋਂ ਰੱਖੀ ਵੀਰੇ, ਨਾ ਪਰਮਾਤਮਾ ਨੇ ਕਦੇ ਤੋੜੀ ਹੈ ਅਤੇ ਨਾ ਆਪਣਾ ਦਿਲ ਦੁਖੀ ਕੀਤਾ। ਸੋ ਪਰਮਾਤਮਾ 'ਤੇ ਆਸਾਂ ਰੱਖਿਆ ਕਰੋ, ਉਹ ਕਦੇ ਟੁੱਟਦੀਆਂ ਨਹੀਂ ਗੀਆਂ। ਇਹ ਮੇਰਾ ਵਿਸ਼ਵਾਸ ਹੈ, ਮੈਂ ਹੰਢਾਈਆਂ ਚੀਜ਼ਾਂ। ਗੁਰਬਾਣੀ ਨਾਲ ਜੁੜ ਕੇ ਮੈਨੂੰ ਸਭ ਕੁਛ ਮਿਲਿਆ ਵੀਰੇ। ਬਹੁਤ ਕਰਜ਼ਾ ਸੀ ਮੇਰੇ ਸਿਰ, ਉਹ ਵੀ ਲਹਿ ਗਿਆ, ਠੀਕ ਹੈ।
ਮੈਨੂੰ ਸੋਹਣੇ ਘਰ ਦਾ ਸ਼ੌਂਕ ਸੀ, ਪਰਮਾਤਮਾ ਨੇ ਉਹ ਵੀ ਪਾ ਕੇ ਦਿੱਤਾ। ਮੈਨੂੰ ਗੱਡੀ ਦਾ ਸ਼ੌਂਕ ਸੀ, ਵਾਹਿਗੁਰੂ ਨੇ ਗੱਡੀ ਦੀ ਦਾਤ ਵੀ ਬਖਸ਼ੀ, ਠੀਕ ਹੈ। ਮੈਨੂੰ ਸ਼ੌਂਕ ਸੀ ਵੀ ਮੇਰੇ ਬੱਚੇ ਫੁੱਲ ਪੜ੍ਹੇ ਲਿਖੇ ਹੋਣ, ਪਰਮਾਤਮਾ ਨੇ ਉਹ ਦਾਤ ਵੀ ਬਖਸ਼ੀ, ਬੱਚੇ ਫੁੱਲ ਪੜ੍ਹ ਗਏ। ਅਤੇ ਇਹ ਸੀ ਵੀ ਬੱਚੇ ਆਪਦੇ ਫੈਸਲੇ ਆਪ ਲੈਣ, ਚਲਾਕ ਚੁਸਤ ਹੋਣ। ਉਹ ਦੋਨੇ ਗੱਲਾਂ ਬੱਚਿਆਂ 'ਚ, ਉਹ ਆਪਣੇ ਫੈਸਲੇ ਹਜੇ ਮੇਰੇ ਨਾਲ ਡਿਸਕਸ ਨਹੀਂ ਕਰਦੇ, ਆਪਣੇ ਆਪ 'ਚ ਉਹ ਦੋਨੇ ਭੈਣ ਭਰਾ ਰਾਏ ਕਰਕੇ ਵੀ ਕਈ ਫੈਸਲੇ ਆਪ ਲੈ ਲੈਂਦੇ ਆ। ਮੈਨੂੰ ਚਾਅ ਚੜ੍ਹਦਾ ਵੀ ਉਹਨਾਂ ਦੇ ਫੈਸਲੇ ਸਹੀ ਹੁੰਦੇ ਆ, ਮੈਨੂੰ ਖੁਸ਼ੀ ਹੁੰਦੀ ਹੈ ਵੀ ਯਾਰ ਮੇਰੇ ਬੱਚੇ ਫੈਸਲੇ ਲੈਣ ਸਿੱਖ ਗਏ ਹੈ ਨਾ, ਵੀ ਉਹਨਾਂ ਦੇ ਫੈਸਲੇ ਸਹੀ ਹੈ। ਕਈ ਵਾਰੀ ਮੈਨੂੰ ਨਹੀਂ ਉਹ ਗੱਲਾਂ ਆਉਂਦੀਆਂ ਜਿਹੜੀਆਂ ਉਹਨਾਂ ਨੂੰ ਆਉਂਦੀਆਂ। ਸੋ ਪਰਮਾਤਮਾ ਨੇ ਉਹਨਾਂ 'ਤੇ ਇੱਕ ਆਪਣੀ ਮਿਹਰ ਕਰੀ ਹੈ ਵੀ ਉਹ ਗੁਰਬਾਣੀ ਨਾਲ ਜੁੜੇ ਨੇ ਦੋਨੇ ਭੈਣ ਭਰਾ, ਉਹਨਾਂ 'ਤੇ ਪਰਮਾਤਮਾ ਨੇ ਮਿਹਰ ਕਰੀ ਹੈ। ਦੋਨੇ ਭੈਣ ਭਰਾ ਉਹ ਨਾ ਤਾਂ ਕਿਸੇ ਦਾ ਮਾੜਾ ਸੋਚਦੇ ਆ ਨਾ ਕਰਦੇ ਆ। ਬਸ ਇੱਕ ਗੱਲ ਉਹਨਾਂ 'ਚ ਪੱਕੀ ਆ ਵੀ ਉਹ ਜਿਹੜੇ ਬੰਦੇ ਉਹਨਾਂ ਦੇ ਕੰਮ ਨਹੀਂ ਆਉਂਦੇ, ਉਹਨਾਂ ਨੂੰ ਬੁਲਾਉਂਦੇ ਨਹੀਂ, ਉਹ ਉਹਨਾਂ ਤੋਂ ਪਾਸੇ ਹੋ ਜਾਂਦੇ ਆ। ਉਹਨਾਂ 'ਚ ਇੱਕ ਖਾਸ ਦੋਨਾਂ ਭੈਣ ਭਰਾਵਾਂ 'ਚ ਹੀ ਹੋ ਚੱਲੀ ਆ ਗੱਲ ਵੀ ਉਹ ਉਸੇ ਬੰਦੇ ਨੂੰ ਚਾਹੁੰਦੇ ਆ ਜਿਹੜਾ ਬੰਦਾ ਉਹਨਾਂ ਨੂੰ ਚਾਹੁੰਦਾ, ਦੂਜੇ ਬੰਦੇ ਨੂੰ ਨਹੀਂ ਬੁਲਾਉਂਦੇ। ਉਹ ਕਹਿੰਦੇ ਆਪਾਂ ਵੀ ਅਗਲਾ ਆਪਦੀ ਲਾਈਫ 'ਚ ਖੁਸ਼ ਆ, ਆਪਾਂ ਆਪਣੀ ਲਾਈਫ 'ਚ ਖੁਸ਼ ਆ, ਵੀ ਬਸ ਇੱਥੇ ਖਤਮ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੁਸੀਂ ਸੁੱਖ ਪਾਉਣਾ ਚਾਹੁੰਦੇ ਹੋ ਨਾ, ਕਰਜ਼ਾ ਮੁਕਤ ਹੋਣਾ ਚਾਹੁੰਦੇ ਹੋ, ਆਪਣੇ ਬੱਚਿਆਂ ਨੂੰ ਸਹੀ ਦੇਖਣਾ ਚਾਹੁੰਦੇ ਵੀ ਤੁਹਾਡੇ ਬੱਚੇ ਤੁਹਾਡਾ ਸਾਧਨ, ਪਲੀਜ਼ ਗੁਰਬਾਣੀ ਨਾ ਛੱਡੋ, ਗੁਰਬਾਣੀ ਨਾਲ ਜੁੜ ਕੇ ਰਹੋ। ਇਹ ਗੁਰਬਾਣੀ ਜਦੋਂ ਰੰਗ ਚੜਾਉਣ ਲੱਗ ਗਈ ਨਾ ਤੁਹਾਡੇ, ਆਪਣੇ ਆਪ ਹੀ ਤੁਹਾਡੇ ਘਰੇ ਰੰਗ ਚੜ੍ਹੀ ਜਾਣਗੇ, ਇਹ ਗੁਰਬਾਣੀ ਦੇ ਅਸਰ ਤੁਹਾਨੂੰ ਦਿਸਣ ਲੱਗ ਜਾਣਗੇ। ਪਰ ਥੋੜ੍ਹਾ ਸਬਰ ਕਰਿਆ ਕਰੋ, ਬਿਨਾਂ ਸਬਰ ਤੋਂ ਇੱਥੇ ਕੁਛ ਵੀ ਨਹੀਂ ਹੈਗਾ। ਜੇ ਆਪਾਂ ਖਾਣਾ ਪਕਾਉਂਦੇ ਹਾਂ, ਖਾਣਾ ਪਕਾਉਣ ਨੂੰ ਵੀ ਟਾਈਮ ਲੱਗਦਾ ਵੀਰੇ, ਹਰ ਇੱਕ ਚੀਜ਼ ਨੂੰ ਥੋੜ੍ਹਾ ਟਾਈਮ ਤਾਂ ਲੱਗਦਾ। ਕੋਈ ਚੀਜ਼ ਨਹੀਂ ਇਹੋ ਜਿਹੀ ਵੀ ਆਪਾਂ ਹੁਣ ਕਹੀ ਤੇ ਪੂਰੀ ਹੋ ਗਈ, ਠੀਕ ਹੈ ਵੀਰੇ। ਹਰ ਇੱਕ ਚੀਜ਼ ਦਾ ਸਮਾਂ ਹੁੰਦਾ, ਸਮੇਂ ਦੇ ਨਾਲ ਆਪਾਂ ਨੂੰ ਮਿਲ ਜਾਂਦੀ ਹੈ, ਪਰ ਥੋੜ੍ਹਾ ਸਬਰ ਕਰਿਆ ਕਰੋ, ਜ਼ਿਆਦਾ ਕਾਹਲ ਨਾ ਕਰਿਆ ਕਰੋ। ਜ਼ਿਆਦਾ ਕਾਹਲ ਦੇ ਵਿੱਚ ਆਪਾਂ ਆ ਕੇ ਥੋੜ੍ਹਾ ਜਿਹਾ ਫਸ ਜਾਂਦੇ ਹਾਂ। ਸੋ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਆਪਾਂ ਵੀਡੀਓ ਛੋਟੀ ਬਣਾਇਆ ਕਰਾਂਗੇ, 10 ਕੁ ਮਿੰਟਾਂ ਦੀ ਬਣਾਇਆ ਕਰਾਂਗੇ, ਕਿਉਂਕਿ ਕਈ ਕਸਟਮਰਾਂ ਦੇ ਮੈਨੂੰ, ਕਸਟਮਰਾਂ ਦੇ ਨਹੀਂ ਸੌਰੀ, ਕਈ ਮੇਰੇ YouTube ਭਾਈ ਜਿਹੜੇ ਮੇਰੇ ਨਾਲ ਜੁੜੇ ਹੋਏ ਉਹਨਾਂ ਦੇ ਮੈਨੂੰ ਫੋਨ ਆ ਗਏ। ਮੈਂ ਕਿਹਾ ਸੀ ਨਾ ਵੀ ਮੈਂ ਹਫ਼ਤੇ 'ਚ ਦੋ ਵਾਰੀ ਵੀਡੀਓ ਪਾਇਆ ਕਰੂੰਗੀ, ਤਾਂ ਬੜੇ ਮੈਸੇਜ ਬੜੇ ਫੋਨ ਆਏ, ਕਹਿੰਦੇ ਕਿਉਂ ਵੀ ਤੁਸੀਂ ਰੋਜ਼ ਕਿਉਂ ਨਹੀਂ ਪਾਉਂਦੇ, ਅਸੀਂ ਵੇਟ ਕਰਦੇ ਹਾਂ, ਪਲੀਜ਼ ਪਾਇਆ ਕਰੋ, ਪਾਇਆ ਕਰੋ। ਠੀਕ ਹੈ, ਜਿੱਦੇ ਕਿਤੇ ਮੈਨੂੰ ਡਿੱਕਾ ਲੱਗਿਆ ਕਰੂ ਉੱਦੇ ਵੀਡੀਓ ਮੈਥੋਂ ਨਹੀਂ ਪੈਣੀ, ਅਤੇ ਜੇ ਮੈਂ ਫਰੀ ਹੋਇਆ ਕਰੂੰ ਵੀਰੇ, ਜੈਸੀ ਵੀ ਹੋਇਆ ਕਰੂੰ, ਮੈਂ ਵੀਡੀਓ ਬਣਾ ਕੇ ਤੁਹਾਨੂੰ ਡੇਲੀ ਵੀ ਰੂਟੀਨ ਦੀ ਜ਼ਰੂਰ ਪਾਇਆ ਕਰੂੰਗੀ। ਅਤੇ ਕਿਸੇ ਭੈਣ ਭਰਾ ਨੇ ਮੈਨੂੰ ਫੋਨ ਲਾਉਣਾ ਹੁੰਦਾ ਤਾਂ ਪਲੀਜ਼ ਤੁਸੀਂ ਨਾ ਵੀ ਸੁਬਾਹ 10 ਤੋਂ ਸ਼ਾਮ ਦੇ 5 ਕੁ ਵਜੇ ਤੱਕ ਤੁਸੀਂ ਮੈਨੂੰ ਫੋਨ ਲਾ ਲਿਆ ਕਰੋ, ਕਿਉਂਕਿ ਸੁਬਾਹ ਮੇਰਾ ਰੋਟੀ ਦਾ ਟਾਈਮ ਹੁੰਦਾ ਜੀ, ਸ਼ਾਮ ਨੂੰ ਮੇਰਾ ਰੋਟੀ ਦਾ ਟਾਈਮ ਹੁੰਦਾ। ਜਦੋਂ ਕੋਈ ਫੋਨ ਲਾ ਲੈਂਦਾ ਮੇਰਾ ਦਿਲ ਨਹੀਂ ਕਰਦਾ ਉਹਨਾਂ ਨੂੰ ਕਹਿਣ ਨੂੰ ਵੀ ਮੈਂ ਬਿਜੀ ਹਾਂ, ਪਰ ਮੈਂ ਫਿਰ ਵੀ ਰੋਟੀ ਖਾਂਦੀ, ਮੈਂ ਪਕਾਉਂਦੀ, ਮੈਂ ਫੋਨ ਚੱਕ ਲੈਂਦੀ ਹਾਂ ਵੀ ਚੱਲ ਅਗਲੇ ਨੇ ਟਾਈਮ ਕੱਢਿਆ। ਵੀ 10 ਵਜੇ ਤੋਂ ਬਾਅਦ ਮੈਂ ਵਿਹਲੀ ਹੁੰਦੀ ਹਾਂ ਅਤੇ ਰਾਤ ਸ਼ਾਮ ਦੇ 5 ਵਜੇ ਤੋਂ ਪਹਿਲਾਂ ਮੈਂ ਵਿਹਲੀ ਹੁੰਦੀ ਹਾਂ। ਉਹ ਤੋਂ ਬਾਅਦ ਫਿਰ ਮੇਰਾ ਰੋਟੀ ਟੁੱਕ ਹੋ ਜਾਂਦਾ ਜੀ, ਵੀ ਸਾਰੇ ਕੰਮ ਹੋ ਜਾਂਦੇ, ਘਰ ਦੇ ਕੰਮ ਵੀ ਕਰਨੇ ਪੈਂਦੇ ਆ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।